ਹਾਲਾਤ ਦੇਖੇ, ਅਸੀਂ ਖੁਦ ਗਏ, ਮਿਨਿਸਟਰ ਸਾਹਿਬ ਵੀ ਤੁਹਾਡੇ ਨਾਲ ਗਏ, ਪਾਣੀ ਦੇ ਵਿੱਚ ਪੈਰ ਰੱਖਣ ਦੇ ਲਈ ਥਾਂ ਨਹੀਂ ਹੈ।
ਜਿਹੜੀ ਪੂਰੀ ਮਿਲਟਰੀ ਦੀ ਟੀਮ ਲੱਗੀ ਹੈ, ਐਨਡੀਆਰਐਫ ਲੱਗੀ ਹੈ, ਪਿੰਡ ਵਾਲੇ ਲੋਕ ਲੱਗੇ ਹੈ, ਪ੍ਰਸ਼ਾਸਨ ਲੱਗਿਆ, ਔਰ ਜਿਸ ਤਰ੍ਹਾਂ ਦੀ ਉੱਥੇ ਜਾਲੀ ਲਾ ਕੇ ਉਹਨਾਂ ਬੰਦ ਬਣਾਇਆ ਜਾ ਰਿਹਾ, ਜਿਸ ਤਰ੍ਹਾਂ ਦਾ ਪ੍ਰਸ਼ਾਸਨ ਬਿਲਕੁਲ ਦਿਨ ਰਾਤ ਮਿਹਨਤ ਕਰ ਰਿਹਾ।
ਇਹ ਲੋਕਾਂ ਦੇ ਉੱਥੇ ਖੇਤ ਡੁੱਬ ਚੁੱਕੇ ਆ, ਮਿੱਟੀ ਨੇ ਬਹਾ ਗਏ ਹਨਾ, ਪਾਣੀ ਸਾਰਾ ਕੁਝ ਬਹਾ ਕੇ ਲੈ ਗਿਆ। ਕਿੱਦਾਂ ਉੱਭਰ ਕੇ ਆਵਾਂਗੇ ਇਹ BJP?
ਸਭ ਸਮੱਸਿਆ ਦੇ ਵਾਸਤੇ ਲੋਕਾਂ ਦੀ ਇੱਕ ਇੱਕ ਪਾਈ ਦੀ ਚਿੰਤਾ ਕਰਦਾ। ਕਿਸੇ ਦੀ ਕੋਈ ਝੁੱਗੀ ਢਹੀ ਹੈ, ਕਿਸੇ ਦਾ ਕੋਈ ਖੇਤ ਦਾ ਨੁਕਸਾਨ ਹੋਇਆ, ਕਿਸੇ ਦੀ ਫਸਲ ਦਾ ਨੁਕਸਾਨ ਹੋਇਆ, ਲੇਕਿਨ ਉਹ ਜਿਸ ਤਰ੍ਹਾਂ ਦੀ ਜਾਲੀ ਲਾ ਕੇ, ਪੱਥਰ ਲਾ ਕੇ, ਮਿੱਟੀ ਲਾ ਕੇ, ਤਾਂ ਮਜ਼ਬੂਤੀ ਉਸ 'ਚ ਹੈਗੀ ਹੈ, ਲੱਗਦਾ ਵੀ ਉਹ ਪਾਣੀ ਨੂੰ ਰੋਕ ਲਏਗਾ।
ਲੋਕ ਸਵਾਲ ਚੁੱਕ ਰਹੇ ਸੀ ਕਿ ਚਲੋ ਜਾਲੀਆਂ ਵੀ ਹੈਗੀਆਂ ਵਾ, ਪੱਥਰ ਵੀ ਹੈਗੇ ਆ, ਪਰ ਉਹ ਕਿਸੇ ਕੰਮ ਲਗਾਏ ਨਹੀਂ ਜਾ ਰਹੇ।
15 ਦਿਨ ਤੋਂ ਉਹ ਲਗਾਤਾਰ ਲੱਗਿਆ, ਕਿਸੇ ਨੂੰ ਰੋਟੀ, ਪਾਣੀ, ਚਾਹ, ਮਿੱਟੀ, ਟਰੈਕਟਰ ਸਭ ਲੋਕ ਲੱਗਿਆ।
ਮੰਨਦੇ ਹੋ ਇਹ ਖਰੂਦ ਵਾਲੇ ਟ੍ਰੈਕਟਰ ਕਹੇ ਜਾ ਰਹੇ ਸੀ, ਪਰ ਇਹ ਟਰੈਕਟਰ ਕੰਮ ਆ ਰਹੇ ਆ?
ਨਹੀਂ।
ਜਿੱਥੇ ਲਗਾਤਾਰ ਪੰਜਾਬ ਦੇ ਪਾਣੀਆਂ ਨੇ ਪੰਜਾਬ ਨੂੰ ਚਪੇਟ ਦੇ ਵਿੱਚ ਲੈ ਲਿਆ, ਕੋਈ ਵੀ ਐਦਾਂ ਦਾ ਜ਼ਿਲ੍ਹਾ ਨਹੀਂ ਬਚਿਆ ਜਿੱਥੇ ਪਾਣੀ ਦੀ ਮਾਰ ਨਾ ਹੋਵੇ, ਤਾਂ BJP ਦੀ ਲੀਡਰਸ਼ਿਪ ਵੀ ਲਗਾਤਾਰ ਲੋਕਾਂ ਦੇ ਨਾਲ ਜੁਟੀ ਹੋਈ ਹੈ। ਪ੍ਰਵੀਨ ਜੀ ਮੌਜੂਦ ਨੇ। ਹਾਲਾਤ ਦੇਖੇ, ਅਸੀਂ ਖੁਦ ਗਏ, ਮਿਨਿਸਟਰ ਸਾਹਿਬ ਵੀ ਤੁਹਾਡੇ ਨਾਲ ਗਏ, ਪਾਣੀ ਦੇ ਵਿੱਚ ਪੈਰ ਰੱਖਣ ਦੇ ਲਈ ਥਾਂ ਨਹੀਂ ਹੈ। ਇਹ ਹੁਣ ਲੱਗਦਾ ਕਿ ਖਤਰਾ ਜਿਹੜਾ ਲੁਧਿਆਣੇ ਤੇ ਵੀ ਮੰਡਰਾ ਰਿਹਾ ਹੈ?
ਦੇਖੋ, ਬਿਲਕੁਲ ਜੋ ਮੌਕੇ ਦੇ ਹਾਲਾਤ ਦੇਖੇ ਆ, ਖਤਰਾ ਬਿਲਕੁਲ ਮੰਡਰਾ ਰਿਹਾ ਹੈ, ਕਿਉਂਕਿ ਕਰੀਬ ਕੁਝ ਘੰਟਿਆਂ 'ਚ 70 ਫੁੱਟ ਜਿਹੜਾ ਹੈਗਾ ਉਹ ਪਾੜ ਪੈ ਗਿਆ। ਜਿਹੜਾ ਤੁਸੀਂ ਮੌਕੇ ਤੇ ਦੇਖ ਕੇ ਆਏ ਤਾਂ 10-15 ਫੁੱਟ ਜਿਹੜੀ ਹੈਗੀ ਆ ਉਹ ਰਹਿ ਗਈ, ਔਰ ਉਹਦੇ ਵਿੱਚ ਵੀ ਦਰਾੜ ਪਈ ਹੋਈ ਸੀਗੀ। ਸੋ ਖਤਰਾ ਬਰਕਰਾਰ ਹੈ, ਪਰ ਖਤਰੇ ਦੇ ਨਾਲ ਨਾਲ ਜਿਹੜੀ ਪੂਰੀ ਮਿਲਟਰੀ ਦੀ ਟੀਮ ਲੱਗੀ ਹੈ, ਐਨਡੀਆਰਐਫ ਲੱਗੀ ਹੈ, ਪਿੰਡ ਵਾਲੇ ਲੋਕ ਲੱਗੇ ਹੈ, ਪ੍ਰਸ਼ਾਸਨ ਲੱਗਿਆ, ਔਰ ਜਿਸ ਤਰ੍ਹਾਂ ਦੀ ਉੱਥੇ ਜਾਲੀ ਲਾ ਕੇ ਉਹਨਾਂ ਬੰਦ ਬਣਾਇਆ ਜਾ ਰਿਹਾ, ਜਿਸ ਤਰ੍ਹਾਂ ਦਾ ਪ੍ਰਸ਼ਾਸਨ ਬਿਲਕੁਲ ਦਿਨ ਰਾਤ ਮਿਹਨਤ ਕਰ ਰਿਹਾ, ਤੇ ਮੈਨੂੰ ਲੱਗਦਾ ਵੀ ਅਸੀਂ ਰਲ ਮਿਲ ਕੇ ਉਸ ਖਤਰੇ ਤੋਂ ਬਾਹਰ ਆ ਜਾਵਾਂਗੇ। ਬਟ ਪ੍ਰਮਾਤਮਾ ਦੀ ਜੇ ਮਿਹਰ ਚਾਹੀਦੀ, ਜੇ ਇਸ ਤਰ੍ਹਾਂ ਪਾਣੀ ਵਧੀ ਗਿਆ, ਪਾੜ ਪਈ ਗਿਆ, ਤਾਂ ਬਿਲਕੁਲ ਖਤਰਾ ਬਰਕਰਾਰ ਹੈ।
ਜਿੱਦਾਂ ਆਪਾਂ ਪੈਰ ਜਿੱਥੇ ਵੀ ਲਾਉਂਦੇ ਆ, ਲੱਗਦਾ ਕਿ ਉੱਥੇ ਵੀ ਦਰਾੜ ਪੈ ਜਾਏਗੀ, ਪਰ ਜਿਹੜੀ ਲੋਕਾਂ ਦੇ ਉੱਥੇ ਖੇਤ ਡੁੱਬ ਚੁੱਕੇ ਆ, ਮਿੱਟੀ ਨੇ ਬਹਾ ਗਈ ਹਨਾ, ਪਾਣੀ ਸਾਰਾ ਕੁਝ ਬਹਾ ਕੇ ਲੈ ਗਿਆ, 1.5-2 ਕਿੱਲੇ ਦਾ ਮੈਨੂੰ ਲੱਗਦਾ ਉਸ ਤੋਂ ਵੀ ਵੱਧ ਲੋਕਾਂ ਦਾ ਨੁਕਸਾਨ ਹੋ ਗਿਆ। ਉਹਨਾਂ ਕਿਸਾਨਾਂ ਦੇ ਲਈ ਕਿੱਦਾਂ ਉੱਭਰ ਕੇ ਆਵਾਂਗੇ ਇਹ BJP?
ਬੜੀ ਵੱਡੀ ਗੱਲ ਹੈ। ਕਰੀਬ ਜਿਸ ਤਰ੍ਹਾਂ ਦੀ ਪਿੰਡ ਦੇ ਲੋਕਾਂ ਨੇ ਦੱਸਿਆ, ਕਰੀਬ 450 ਏਕੜ ਜ਼ਮੀਨ ਜਿਹੜਾ ਹੈਗਾ ਪਾਣੀ ਹੈ ਉਹ ਉੱਥੇ ਆ ਗਿਆ। ਇਹਦਾ ਮਤਲਬ ਉਹ ਪਾਣੀ ਦੇ ਵਿੱਚੋਂ ਜ਼ਮੀਨ ਚਲੀ ਗਈ, ਸੋ ਵੱਡਾ ਨੁਕਸਾਨ ਹੈ। ਔਰ ਜਿਹੜੇ ਖੇਤਾਂ 'ਚ ਪਾਣੀ ਆ ਗਿਆ, ਉੱਥੇ ਪਾਣੀ ਦੇ ਨਾਲ ਰੇਤਾ ਵੀ ਆ ਗਿਆ, ਇਹਦਾ ਫਸਲ ਖਤਮ ਹੋਈ ਗਈ, ਅਗਲੀ ਫਸਲ ਵੀ ਖਤਮ ਹੋ ਗਈ। ਜਿੱਥੇ ਕੇਂਦਰ ਦੀ ਤੁਸੀਂ ਗੱਲ ਕੀਤੀ ਹੈ, ਕੇਂਦਰ ਸਰਕਾਰ ਦਾ ਆਲਰੇਡੀ ਮੌਜੂਦਾ ਸਥਿਤੀਆਂ ਨੂੰ ਓਵਰਪਾਵਰ ਕਰਨ ਦੇ ਲਈ ਕਰੀਬ 11,000 ਕਰੋੜ ਰੁਪਏ ਦਾ ਐਨਡੀਆਰਐਫ ਕੋਲ ਪਿਆ। ਦੂਸਰਾ ਮੋਦੀ ਸਾਹਿਬ ਦੀ, ਚਾਹੇ ਸਾਡੇ ਮੋਦੀ ਸਾਹਿਬ ਹੈ ਔਰ ਸਾਡੇ ਕ੍ਰਿਸ਼ੀ ਮੰਤਰੀ ਚੌਹਾਨ ਸਾਹਿਬ ਆਏ ਸੀਗੇ, ਸ਼ਿਵਰਾਜ ਜੀ ਚੌਹਾਨ ਆਏ ਸੀ, ਸਾਡੇ ਅਮਿਤ ਸ਼ਾਹ ਜੀ ਜਿਹੜੇ ਕੇਂਦਰੀ ਗ੍ਰਹਿ ਮੰਤਰੀ, ਉਹਨਾਂ ਨੇ ਵੀ ਗੱਲ ਕੀਤੀ ਹੈ। ਕੇਂਦਰ ਐਸੀ ਸਭ ਸਮੱਸਿਆ ਦੇ ਵਾਸਤੇ ਲੋਕਾਂ ਦੀ ਇੱਕ ਇੱਕ ਪਾਈ ਦੀ ਚਿੰਤਾ ਕਰਦਾ। ਕਿਸੇ ਦੀ ਕੋਈ ਝੁੱਗੀ ਢਹੀ ਹੈ, ਕਿਸੇ ਦਾ ਕੋਈ ਖੇਤ ਦਾ ਨੁਕਸਾਨ ਹੋਇਆ, ਕਿਸੇ ਦੀ ਫਸਲ ਦਾ ਨੁਕਸਾਨ ਹੋਇਆ, ਮੌਜੂਦਾ ਸਰਕਾਰ ਨੂੰ ਉੱਥਾਂ ਦੀ ਉਹਨਾਂ ਦੀ ਗਿਰਦਾਵਰੀ ਕਰਨੀ ਪਏਗੀ ਔਰ ਉੱਥੇ ਕੀ ਕੀ ਉੱਥੇ ਨੁਕਸਾਨ ਹੋਇਆ ਉਹਦੀ ਅਸੈਸਮੈਂਟ ਕਰਨੀ ਪਏਗੀ। ਕੇਂਦਰ ਸਰਕਾਰ ਉਹ ਭਰਪਾਈ ਕਰਨ ਵੇਲੇ ਹਰ ਵੇਲੇ ਤਿਆਰ ਰਹਿੰਦੀ ਹੈ।
ਆਪਾਂ ਬਹੁਤ ਸਾਰੇ ਜ਼ਿਲ੍ਹੇ ਦੇਖ ਲਏ, ਸਾਰਾ ਪੰਜਾਬ ਇਸ ਵੇਲੇ ਡੁੱਬਿਆ ਹੋਇਆ, ਲੁਧਿਆਣਾ ਹੱਲੇ ਬਚਿਆ ਹੋਇਆ ਸੀ, ਪਰ ਹੁਣ ਤਾਂ ਲੁਧਿਆਣੇ ਤੇ ਵੀ ਬਿਲਕੁਲ ਨਾਲ ਆਫਤ ਆਈ ਪਈ ਆ। ਇਹ ਸਤਲੁਜ ਦਰਿਆ ਨੂੰ ਰੋਕਣ ਦੇ ਲਈ ਮਿਲਟਰੀ ਪੂਰੀ ਡਟ ਚੁੱਕੀ ਹੈ। ਜਿਹੜਾ ਰਿੰਗ ਵਾਲਾ ਬੰਨ ਬਣਾਇਆ ਜਾ ਰਿਹਾ, ਇਹ ਕਾਮਯਾਬ ਰਹੇਗਾ ਕਿ ਇਹਨੂੰ ਤਾਂ ਨਹੀਂ ਪਾਣੀ ਤੋੜ ਦੇਵੇਗਾ?
ਦੇਖੋ, ਸਾਡੇ ਕੋਲ ਮੌਜੂਦਾ ਸਥਿਤੀ ਦੇ ਹਿਸਾਬ ਨਾਲ ਸਾਡੇ ਕੋਲ ਬੈਸਟ ਪੋਸਿਬਿਲਿਟੀਜ਼ ਕੀ ਹੈ, ਪ੍ਰਸ਼ਾਸਨ ਇਹ ਦੇਖਦਾ ਵੀ ਕਿਆ ਅਸੀਂ ਬੈਸਟ ਪੋਸੀਬਲ ਕੀ ਕਰ ਰਹੇ ਹਾਂ, ਤਾਂ ਪ੍ਰਸ਼ਾਸਨ ਉਹ ਕਰ ਰਿਹਾ। ਬਾਕੀ ਅਗਲੇ ਤੇ ਜਿਹੜਾ ਤੁਹਾਡਾ ਸਵਾਲ ਹੈ ਵੀ ਇਹ ਅੱਗੇ ਕਾਮਯਾਬ ਰਹੇਗਾ ਨਹੀਂ ਰਹੇਗਾ, ਇਹ ਤਾਂ ਭਵਿੱਖ 'ਚ ਪਤਾ ਲੱਗੂਗਾ ਨਾ। ਲੇਕਿਨ ਉਹ ਜਿਸ ਤਰ੍ਹਾਂ ਦੀ ਜਾਲੀ ਲਾ ਕੇ, ਪੱਥਰ ਲਾ ਕੇ, ਮਿੱਟੀ ਲਾ ਕੇ, ਤਾਂ ਮਜ਼ਬੂਤੀ ਉਸ 'ਚ ਹੈਗੀ ਹੈ, ਲੱਗਦਾ ਵੀ ਉਹ ਪਾਣੀ ਨੂੰ ਰੋਕ ਲਏਗਾ।
ਕਿਉਂਕਿ ਲੋਕ ਸਵਾਲ ਚੁੱਕ ਰਹੇ ਸੀ ਕਿ ਚਲੋ ਜਾਲੀਆਂ ਵੀ ਹੈਗੀਆਂ ਵਾ, ਪੱਥਰ ਵੀ ਹੈਗੇ ਆ, ਪਰ ਉਹ ਕਿਸੇ ਕੰਮ ਲਗਾਏ ਨਹੀਂ ਜਾ ਰਹੇ। ਇਹ ਸਵਾਲਾਂ ਦੇ ਕਰਕੇ ਇਹ ਸਵਾਲ ਬਣਿਆ।
ਨਹੀਂ ਦੇਖੋ, ਅਸੀਂ ਨਾ ਜਿਸ ਟਾਈਮ ਇਹੋ ਜਿਹੀ ਟਾਈਮ ਰਾਜਨੀਤੀ ਕਰਦੇ ਆ, ਉਹ ਵੀ ਮਾੜੀ ਗੱਲ ਹੈ। ਮੈਂ ਮੌਕੇ ਤੇ ਜਾ ਕੇ ਆਇਆ ਤੇ ਮੌਕੇ ਤੇ ਉਹ ਜਿਹੜੀ ਜਾਲੀ ਵੀ ਲੱਗ ਰਹੀ ਹੈ ਔਰ ਮੈਨੂੰ ਡੀਸੀ ਮੈਡਮ ਵੀ ਮਿਲੇ ਆ, ਐਸਡੀਐਮ ਮਿਲੇ ਆ, ਡੀਸੀਪੀ ਵਗੈਰਾ, ਸਾਰਾ ਪ੍ਰਸ਼ਾਸਨ ਲੱਗਿਆ ਹੋਇਆ। ਸੋ ਉਸ ਗੱਲ ਦੀ ਕੋਈ ਕੁਤਾਹੀ ਨਹੀਂ ਹੈ ਪ੍ਰਸ਼ਾਸਨ ਵੱਲੋਂ, ਮਿਲਟਰੀ ਵੱਲੋਂ, ਐਨਡੀਆਰਐਫ ਵੱਲੋਂ ਤੇ ਕੇਂਦਰ ਦੀ ਸਰਕਾਰ ਦੀ ਕੋਈ ਮਦਦ ਭੇਜਣ ਵੱਲੋਂ ਐਸੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ। ਖਾਸ ਕਰਕੇ ਧੰਨਵਾਦ ਹੈ ਪਿੰਡ ਵਾਲਿਆਂ ਦਾ, ਜਿਹੜੇ ਆਲੇ ਦੁਆਲੇ ਦੇ ਦੋ ਚਾਰ ਪਿੰਡ ਹੈ, ਮੈਂ ਦੇਖਦਾ ਵੀ 10-15 ਦਿਨ ਤੋਂ ਉਹ ਲਗਾਤਾਰ ਲੱਗਿਆ, ਕਿਸੇ ਨੂੰ ਰੋਟੀ, ਪਾਣੀ, ਚਾਹ, ਮਿੱਟੀ, ਟਰੈਕਟਰ ਸਭ ਲੋਕ ਲੱਗੇ। ਸੋ ਅਸਲੀ ਜਿਹੜੇ ਧੰਨਵਾਦ ਦੇ ਪਾਤਰ ਹੈ ਉਹ ਲੋਕ ਹੈ ਜਿਹੜੇ ਉਹ ਲੋਕ ਜਿਨ੍ਹਾਂ ਨੇ ਮੰਨ ਕੇ ਚੱਲੋ ਵੀ ਇਸ ਪਾਣੀ ਦੇ ਖਤਰੇ ਨੂੰ ਦੂਸਰੇ ਤੱਕ ਨਹੀਂ ਪਹੁੰਚਣ ਦਿੱਤਾ।
ਮੰਨਦੇ ਹੋ ਇਹ ਖਰੂਦ ਵਾਲੇ ਟ੍ਰੈਕਟਰ ਕਹੇ ਜਾ ਰਹੇ ਸੀ, ਪਰ ਇਹ ਟਰੈਕਟਰ ਕੰਮ ਆ ਰਿਹਾ?
ਨਹੀਂ ਦੇਖੋ, ਟਰੈਕਟਰ ਹਮੇਸ਼ਾ ਕੰਮ ਆਉਂਦਾ, ਪਰ ਅਸੀਂ ਕਿਸ ਚੀਜ਼ ਨੂੰ ਕਿੱਦਾਂ ਯੂਜ਼ ਕਰਦੇ ਹਾਂ। ਤੇ ਇੱਕ ਹਥਿਆਰ ਹੁੰਦਾ, ਉਹ ਅਸੀਂ ਕਿਸੇ ਨੂੰ ਜਾਨ ਲੈਣ ਵਾਸਤੇ ਅਸੀਂ ਵਰਤੀਏ। ਇੱਕ ਹਥਿਆਰ ਹੁੰਦਾ, ਅਸੀਂ ਬਾਰਡਰ ਤੇ ਦੁਸ਼ਮਣ ਦੀ ਜਾਨ ਵਾਸਤੇ ਵਰਤੀਏ। ਸੋ ਵਰਤਣ ਤੇ ਡਿਪੈਂਡ ਕਰਦਾ ਤੇ ਉਹ ਚੀਜ਼ ਦਾ ਨੁਕਸ ਨਹੀਂ ਹੁੰਦਾ।
ਲੁਧਿਆਣੇ ਨੂੰ ਕੋਈ ਨੁਕਸਾਨ ਹੁੰਦਾ, ਤੁਸੀਂ ਨਾਲ ਖੜੇ ਹੋ ਭਰਪਾਈ ਲਈ?
ਤੁਹਾਡੇ ਸਾਹਮਣੇ ਖੜੇ ਹਾਂ, ਇਹ ਤਾਂ ਤੁਹਾਡੇ ਸਬੂਤ ਹੈ ਔਰ ਅਸੀਂ ਬਿਲਕੁਲ ਖੜਾਂਗੇ ਕਿਉਂਕਿ ਸਾਡੀ ਜ਼ਿੰਮੇਵਾਰੀ ਹੈ। ਅਸੀਂ ਲੁਧਿਆਣਾ ਦਾ ਇੱਕ ਹਿੱਸਾ, ਜੇ ਅਸੀਂ ਕਿਤੇ ਕਿਸੇ ਜਗ੍ਹਾ ਤੇ ਵੀ ਪਹੁੰਚੇ ਤਾਂ ਲੁਧਿਆਣੇ ਦੇ ਸਹਿਯੋਗ ਦੇ ਨਾਲ ਪਹੁੰਚੇ ਤੇ ਫਿਰ ਉਹਦਾ ਸਹਿਯੋਗ ਕਰਨਾ ਵੀ ਸਾਡਾ ਧਰਮ ਹੈ।
ਬਿਲਕੁਲ, ਧੰਨਵਾਦ ਬਹੁਤ ਬਹੁਤ ਸਮਾਂ ਦੇਣ ਲਈ। ਸੋ ਪ੍ਰਵੀਨ ਜੀ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਅਗਰ ਲੁਧਿਆਣੇ ਹਲਕੇ ਨੂੰ ਕੋਈ ਵੀ ਨੁਕਸਾਨ ਹੁੰਦਾ ਤਾਂ BJP ਦੀ ਸਮੁੱਚੀ ਲੀਡਰਸ਼ਿਪ ਇਸ ਸ਼ਹਿਰ ਦੇ ਲਈ ਵੀ ਡਟੀ ਹੈ ਤੇ ਪੰਜਾਬ ਦੇ ਹੋਰ ਸੂਬੇ ਜਿਹੜੇ ਪੀੜਤ ਨੇ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਨਾਲ, ਉਹਨਾਂ ਦੀ ਵੀ ਭਰਪਾਈ ਕਰਨ ਦੇ ਲਈ ਸੈਂਟਰ ਸਰਕਾਰ ਲਗਾਤਾਰ ਮੌਕੇ ਦਾ ਜਾਇਜ਼ਾ ਲੈ ਰਹੀ ਹੈ।